ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ 2 ਨੰਬਰ ਪ੍ਰੈਕਟਿਸ ਪੇਪਰ ਸ਼ੁਰੂ ਕੀਤਾ ਹੋਇਆ, ਤਾਂ ਉਹਦੇ ਵਿੱਚ ਬੇਟਾ ਆਪਾਂ 5 ਸਵਾਲ ਕਰ ਲਏ। ਹੁਣ ਆਪਾਂ 6ਵੇਂ ਸਵਾਲ ਤੇ ਆ ਗਏ। ਕਹਿੰਦਾ ਕੀ? ਕਹਿੰਦਾ ਕਿਹੜੀ ਦਸ਼ਮਲਵ ਭਿੰਨ ਛੋਟੀ ਹੈ? ਤਾਂ ਬੇਟਾ, ਦਸ਼ਮਲਵ ਭਿੰਨ ਦੇ ਵਿੱਚ ਜਿਵੇਂ ਜਿਵੇਂ ਆਪਾਂ ਸੱਜੇ ਹੱਥ ਜਾਈ ਜਾਂਦੇ, ਉਵੇਂ ਉਵੇਂ ਅੰਕ ਹੋਰ ਛੋਟੇ ਹੋਈ ਜਾਂਦੇ ਆ। ਜਿਵੇਂ ਆਪਾਂ ਦਸ਼ਮਲਵ ਤੋਂ ਖੱਬੇ ਹੱਥ ਜਾਂਦੇ ਆ ਤੇ ਉਹ ਅੰਕ ਵੱਡੇ ਹੋਈ ਜਾਂਦੇ ਆ। ਤਾਂ ਬੇਟਾ, ਆਪਾਂ ਸਾਰਿਆਂ ਨੂੰ ਜਦੋਂ ਟੈਲੀ ਕਰਦੇ ਆ ਤਾਂ ਆ ਬੇਟਾ ਦਸ਼ਮਲਵ 01 ਆ ਇੱਕ ਆ, ਇਹ ਜ਼ੀਰੋ ਦਾ ਕੋਈ ਮੁੱਲ ਨਹੀਂ ਹੁੰਦਾ, ਦਸ਼ਮਲਵ ਤੋਂ ਦੂਰ ਆ, ਇਸ ਕਰਕੇ ਇਹ ਸਭ ਤੋਂ ਛੋਟੀ ਭਿੰਨ ਹੈਗੀ ਆ, ਦਸ਼ਮਲਵ ਭਿੰਨ, ਠੀਕ ਹੈ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਆ ਗਏ ਆਪਾਂ 7 ਨੰਬਰ ਸਵਾਲ ਦੇ ਉੱਤੇ। ਕਹਿੰਦਾ ਉਹ ਕਿਹੜੀ ਸਭ ਤੋਂ ਛੋਟੀ ਸੰਖਿਆ ਹੈ ਜੋ 7, 3 ਅਤੇ 6 ਤੇ ਪੂਰੀ ਵੰਡ ਹੋ ਜਾਂਦੀ ਹੈ? ਤਾਂ ਬੇਟਾ, ਇਹਦੇ ਵਿੱਚ ਆਪਾਂ ਹਿੱਟ ਐਂਡ ਟਰਾਇਲ ਮੈਥਡ ਲਾਵਾਂਗੇ। ਬੇਟਾ, ਆ 126 7 ਤੇ ਜਦੋਂ ਤੁਸੀਂ ਮੂੰਹ ਜ਼ਬਾਨੀ ਵੰਡੋਗੇ ਤਾਂ ਵੰਡਿਆ ਜਾਂਦਾ, 3 ਤੇ ਵੀ ਵੰਡਿਆ ਜਾਂਦਾ, 6 ਤੇ ਵੀ, ਪਰ ਆਪਾਂ ਉਹ ਕਹਿੰਦਾ ਸਭ ਤੋਂ ਛੋਟੀ ਲੈਣੀ ਹੈ, ਠੀਕ ਹੈ। 21 ਤਾਂ ਵੰਡਿਆ ਹੀ ਨਹੀਂ ਜਾਂਦਾ, ਆਪਾਂ ਦੇਖਦੇ ਹੋਰ ਤਾਂ ਨਹੀਂ ਕੋਈ ਵੰਡੀ ਜਾਂਦੀ। 21 152 ਜਿਹੜਾ ਹੈਗਾ 7 ਤੇ ਨਹੀਂ ਵੰਡਿਆ ਜਾਂਦਾ। 42 ਦੇਖੋ 7 ਤੇ ਵੀ ਵੰਡੀ ਜਾਂਦੀ, ਸੱਤੂ ਛੀਕ 42, 3 ਤੇ 3 ਏਕਮ 14 ਤੇ 42 ਤੇ 6 7 42। ਤਾਂ 42 ਬੇਟਾ ਸਭ ਛੋਟੀ ਤੋਂ ਛੋਟੀ ਸੰਖਿਆ, ਸਭ ਤੋਂ ਛੋਟੀ ਸੰਖਿਆ 42 ਹੈ। ਭਾਵੇਂ 126 ਵੀ ਵੰਡਿਆ ਜਾਂਦਾ, ਪਰ ਉਹਨੇ ਕਿਹਾ ਸਭ ਤੋਂ ਛੋਟੀ ਦੱਸਣੀ ਆ, ਤਾਂ 42 ਹੈ ਜਿਹੜੀ ਇਹ ਜਿਹੜੀ ਹੈ 7, 3 ਤੇ 6 ਤੇ ਪੂਰੀ ਪੂਰੀ ਵੰਡੀ ਜਾਂਦੀ ਹੈ। ਇਸ ਕਰਕੇ ਇਹਨੂੰ ਅਸੀਂ as a right answer tick ਕਰ ਦਵਾਂਗੇ, ਠੀਕ ਹੈ। ਤਾਂ ਇਹਦਾ ਜਾਂ ਸਿੰਪਲ ਤੁਸੀਂ 7, 3 ਤੇ 6 ਦਾ ਲਘੁੱਤਮ ਸਮਾਵਰਤਕ ਲਓਗੇ ਤਾਂ ਵੀ ਬੇਟਾ LCM ਹੈਗਾ, ਠੀਕ ਹੈ, ਤਾਂ ਵੀ 42 ਆ ਜਾਣਾ। ਅੱਗੇ ਬੇਟਾ 8 ਨੰਬਰ ਆ ਗਿਆ। ਕਹਿੰਦਾ ਉਹ ਧਨ ਪਤਾ ਕਰੋ ਜਿਸ ਦਾ 20% 30 ਹੈ। ਤਾਂ ਮੰਨੋ ਧਨ ਬਰਾਬਰ ਹੈ x, x ਇਹ ਕੀ ਕਹਿੰਦਾ, x ਦਾ 20% ਬਰਾਬਰ 30 ਹੈ। ਤਾਂ ਇਹ ਬਣ ਗਿਆ x ਗੁਣਾ 20 ਬਟਾ 100 ਬਰਾਬਰ 30। ਆ 0 ਨਾਲ 0 ਕੱਟੀ ਗਈ, 2 5 10, ਤਾਂ ਆ 5 ਨੇ ਇੱਧਰ ਜਾ ਕੇ ਗੁਣਾ ਖਾ ਜਾਣਾ 30 ਦੇ ਨਾਲ, ਠੀਕ ਹੈ। ਤਾਂ x ਬਰਾਬਰ 30 ਗੁਣਾ 5 ਬਰਾਬਰ 150 ਉੱਤਰ ਆ ਗਿਆ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ। ਇੱਕ ਨੰਬਰ ਆਲਟਰਨੇਟਿਵ ਦੇ ਵਿੱਚ 150 ਉੱਤਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਆ ਗਿਆ ਇੱਕ ਆਏ 9 ਨੰਬਰ ਸਵਾਲ। ਕੀ ਕਹਿੰਦਾ ਪਿਆ? ਕਹਿੰਦਾ ਇੱਕ ਆਇਤ ਦੀ ਲੰਬਾਈ 60 ਮੀਟਰ ਤੇ ਚੌੜਾਈ 40 ਮੀਟਰ ਹੈ, ਉਸ ਦਾ ਪਰਿਮਾਪ ਪਤਾ ਕਰੋ। ਆ ਬੇਟਾ ਆਇਤ ਹੈ, ਇਹਦੀ ਲੰਬਾਈ 60 ਮੀਟਰ ਤੇ ਚੌੜਾਈ 40 ਮੀਟਰ ਹੈ। ਤਾਂ ਬੇਟਾ, ਆਇਤ ਦੇ ਪਰਿਮਾਪ ਦਾ ਫਾਰਮੂਲਾ, ਜੇ ਆਹ 40 ਆ ਤਾਂ ਆਹ ਵੀ 40 ਹੋਊਗੀ, ਆਹ 60 ਆ ਤੇ ਆਹ ਵੀ 60 ਹੋਊਗੀ। ਤਾਂ ਆਇਤ ਦਾ ਘੇਰਾ, ਆਇਤ ਦਾ ਘੇਰਾ ਬਰਾਬਰ 2 ਬਰੈਕਟ ਸ਼ੁਰੂ ਲੰਬਾਈ ਜਮਾ ਚੌੜਾਈ ਹੁੰਦਾ। ਇਹ ਬੇਟਾ ਸੂਤਰ ਤੁਸੀਂ ਚੇਤੇ ਰੱਖਣੇ ਆ। ਤਾਂ ਬਰਾਬਰ 2 ਬਰੈਕਟ ਸ਼ੁਰੂ 60 ਜਮਾ 40, ਪਹਿਲਾਂ ਆਪਾਂ ਬਰੈਕਟ ਖੋਲ ਲਵਾਂਗੇ, 2 ਗੁਣਾ 100 ਬਰਾਬਰ 200 ਮੀਟਰ ਉੱਤਰ ਆ ਗਿਆ। ਤਾਂ ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ, ਇੱਕ ਨੰਬਰ ਤੇ ਹੀ 200 ਮੀਟਰ ਉੱਤਰ ਦਿੰਦਾ ਪਿਆ ਹੈ। ਠੀਕ ਹੈ ਬੇਟਾ। ਤਾਂ ਅੱਗੇ ਬੇਟਾ ਆ ਗਿਆ ਸਵਾਲ ਨੰਬਰ 10। ਤਾਂ ਬੇਟਾ, 1.75 ਨੂੰ ਕਿਸ ਤਰ੍ਹਾਂ ਲਿਖਦੇ ਹਨ? ਤਾਂ 1.75 ਆ ਜਿਹੜਾ ਬੇਟਾ 1.75 ਹੁੰਦੇ ਆ। ਠੀਕ ਹੈ, 1.75। ਤਾਂ ਬੇਟਾ ਇਹ ਤੁਸੀਂ ਚੇਤੇ ਰੱਖਣਾ ਹੈ, 1 ਸਹੀ 3/4, 3/4 ਦੇ ਪੁਆਇੰਟ ਜਦੋਂ 3 ਨੂੰ ਵਿੱਚ ਰੱਖੋਗੇ, 4 ਦੇ ਉੱਤੇ ਭਾਗ ਕਰੋਗੇ ਤਾਂ ਦਸ਼ਮਲਵ 75 ਆ ਜਾਣਗੇ। ਆਹ ਦੇਖੋ ਬੇਟਾ, 3 ਨੂੰ ਜਦੋਂ ਅਸੀਂ ਕਰਦੇ ਹਾਂ 4 ਦੇ ਉੱਤੇ ਨਹੀਂ ਜਾਂ ਡੈਸੀਮਲ ਲਾ ਕੇ 0, 4 7 28, 2 0 ਆਪੇ ਲਾ, 4 5 20। ਠੀਕ ਹੈ ਬੇਟਾ। ਤਾਂ 1 ਸਹੀ 3/4 ਆ ਜਿਹੜਾ ਰਾਈਟ ਆਨਸਰ ਆ। ਇਹਦੇ ਨਾਲ ਹੀ ਬੇਟਾ 10 ਤੱਕ ਸਵਾਲ ਕੰਪਲੀਟ ਹੋ ਗਏ ਇਸ ਪੇਪਰ ਦੇ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।